ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ? ਤੁਹਾਡਾ ਸਵਾਗਤ ਹੈ ਸਾਡੇ ਪਹਿਲੇ ਵਲੌਗ 'ਚ। ਹਾਂਜੀ ਮਿੱਤਰੋ, ਚੈੱਕ ਕਰੋ ਗੱਡੀ ਦੀ ਕੰਡੀਸ਼ਨ, ਓਕੇ ਰਿਪੋਰਟ ਕਰ ਦਿੱਤੀ ਜੇ, ਧੋ ਦਿੱਤੀ। ਨਿਆਣੇ ਐਵੇਂ ਨਾਲ ਲੈ ਆਈਦੇ ਆ ਯਾਰ। ਵੀਰ ਜੀ, ਕਿਹੜੇ ਪਿੰਡ ਘੁੰਮਣ ਡੇ ਜੇ?
ਬੱਲ ਬਾਵਾ।
ਤੇ ਇੱਥੇ ਕਰਨ ਡੇ ਜੇ, ਘਰੇ ਜਾਓਗੇ?
ਮੈਂ ਤੁਰ ਕੇ ਚੱਲਾਂ ਵਾਂ ਫਤਿਹਗੜ੍ਹ।
ਆ ਮੇਰੇ ਵਾਲਾ ਅਨਲੌਕ ਕਰ ਦੇਣਾ, ਮੈਨੂੰ ਆਪ ਹੀ ਕਰਨਾ ਪੈਣਾ। ਚੱਲ ਕੋਈ ਨਹੀਂ, ਅਸਤਰਾਂ ਵਾਲੇ ਕੰਮ ਵੀਰ ਸਾਡਾ ਨਾਲ ਹੀ ਰੱਖਦਾ ਹੁੰਦਾ ਜੇ। ਇਹ ਵੀਰ ਜੀ ਕੀ ਹੈਗਾ ਜੇ?
ਹਾਂ, ਸ਼ੂਟਰ।
ਸ਼ੂਟਰ ਮਾਰ ਕਰਾਓ। ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ? ਤੁਹਾਡਾ ਸਵਾਗਤ ਹੈ ਸਾਡੇ ਪਹਿਲੇ ਵਲੌਗ 'ਚ। ਤੁਹਾਨੂੰ ਦਿਖਾਵਾਂਗੇ ਜੱਟਾਂ ਦੀ ਲਾਈਫ ਕਿਵੇਂ ਦੀ ਹੁੰਦੀ ਆ। ਗੱਡੀ ਦੀ ਕੰਡੀਸ਼ਨ ਵੀ ਤੁਹਾਨੂੰ ਚੈੱਕ ਕਰਾਵਾਂਗੇ। ਗੱਡੀ ਹਲੇ ਨਵੀਂ ਲਿਆਂਦੀ ਆ ਤੇ ਬੁੱਢੇ ਨੇ ਵੀਰ ਜੀ ਕਿੱਥੇ ਭੇਜਤਾ ਜੇ?
ਫੀਡ ਲੈਣ।
ਫੀਡ ਲੈਣ ਭੇਜ ਵੀ ਦਿੱਤਾ ਜੇ। ਨਾਲ ਅਸੀਂ ਬੱਚਾ ਲਿਆਂਦਾ। ਬੱਚਾ ਕੀ ਕਰਨ ਡਿਆ ਪੁੱਤ?
ਮੂੰਗਫਲੀ ਖਾਣ ਡਿਆ।
ਬੱਚਾ ਮੂੰਗਫਲੀ ਖਾਣ ਡਿਆ ਜੇ। ਤੇ ਫੀਡ ਲੈਣ ਆਪਾਂ ਕਿੱਥੇ ਚੱਲੇ ਵੀਰ ਜੀ?
ਆਪਾਂ ਚੱਲੇ ਸੰਗਤਪੁਰੇ।
ਸੰਗਤਪੁਰੇ। ਕਿੰਨੀਆਂ ਬੋਰੀਆਂ ਲਿਆਉਣੀਆਂ?
ਲੈ ਆਉਣੇ ਜਿੰਨੀਆਂ ਚ ਆ ਗਈਆਂ।
ਇੱਕ ਬੋਰੀ ਲਿਆਉਣੀ ਆ। ਸਾਬਾ ਨੇ ਗੱਡੀ ਕੱਢ ਲਈ ਅੱਜ। ਇੱਕ ਬੋਰੀ ਲਿਆਉਣੀ ਵੀਰ ਜੀ?
ਵੇਹਨੇ ਜਾ ਕੇ।
ਇੱਕ ਬੋਰੀ ਲਿਆਉਣੀ, ਮੈਨੂੰ ਪਤਾ ਇੱਕ ਹੀ ਲਿਆਉਣੀ ਆ। ਇੱਕ ਬੋਰੀ ਲਿਆਉਣੀ ਤੇ ਮੈਂ ਮੋਟਰਸਾਈਕਲ ਤੇ ਵੀ ਆ ਸਕਦੇ ਸੀ, ਪਰ ਨਹੀਂ, ਤੁਹਾਨੂੰ ਪਤਾ ਜਿਹੜੀ ਜੱਟ ਲਾਈਫ ਹੁੰਦੀ ਨਾ, ਇਹਦੇ ਵਿੱਚ ਗੱਡੀਆਂ ਨਹੀਂ ਵੇਖੀਆਂ ਜਾਂਦੀਆਂ, ਇਹਦੇ ਵਿੱਚ ਕੰਮ ਹੀ ਵੇਖੇ ਜਾਂਦੇ ਆ। ਬਾਕੀ ਚਲੋ ਅੱਗੇ ਅਸੀਂ ਤੁਹਾਨੂੰ ਜਾ ਕੇ ਚੈੱਕ ਕਰਾਉਨੇ ਆ ਕੀ ਹਿਸਾਬ ਕਿਤਾਬ ਜੇ।
ਮਿਹਨਤ ਕਰੀ ਦੀ, ਤੁਹਾਨੂੰ ਪਤਾ ਗੱਡੀਆਂ ਦਾ।
ਮਿਹਨਤ ਪੂਰੀ, ਬਾਪੂ ਜਿੰਦਾਬਾਦ ਆ। ਤੇ ਆਪਣਾ ਇੱਕ ਵੀਰ ਜਿਹੜੇ ਬਾਹਰ ਬੈਠੇ ਨੇ ਬਰੈਂਪਟਨ ਦੇ ਵਿੱਚ ਵੀਰ ਜੀ।
ਹਾਂਜੀ, ਹਾਂਜੀ।
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਆਕਾਸ਼ਦੀਪ ਸਿੰਘ।
ਆਕਾਸ਼ਦੀਪ ਵੀਰ ਸਿੰਘ ਜੀ ਬੈਠੇ ਨੇ ਸਾਡੇ ਵੀਰ ਜੀ ਬਾਹਰ।
ਸਹਿਯੋਗ ਦਿੰਦੇ ਪੂਰਾ।
ਪੂਰਾ ਸਹਿਯੋਗ ਦਿੰਦੇ ਆ। ਵੇਖੋ ਲੋਗੋ ਆਪਾਂ ਰੱਖਿਆ ਉਹਨਾਂ ਦੇ ਕਰਕੇ, ਸਪੈਸ਼ਲ ਮੈਟ ਰੱਖਿਆ ਗੱਡੀ ਦੇ ਵਿੱਚ ਡੈਸ਼ਬੋਰਡ ਦੇ ਉੱਪਰ। ਬਾਕੀ ਚਲੋ ਪਾਈਏ ਅਸੀਂ ਚਾਲੇ, ਦਿਖਾਉਨੇ ਤੁਹਾਨੂੰ। ਮੌਸਮ ਬਹੁਤ ਹੀ ਘੈਂਟ ਜੇ, ਮੈਂ ਕਹਿੰਦਾ ਕਿ ਨਜ਼ਾਰੇ ਬੱਝੇ ਪਏ ਜੇ ਮੌਸਮ ਦੇ।
ਮੱਠੀ ਠੰਡ ਹੋ ਗਈ।
ਮੱਠੀ ਮੱਠੀ ਠੰਡ ਆ ਤੇ
ਐਨ ਫੁੱਲ ਨਜ਼ਾਰੇ ਮੈਂ।
ਫੁੱਲ ਨਜ਼ਾਰੇ ਆ। ਮੈਂ ਨਾ ਵੀਰ ਦੀ ਪੂਰੀ ਅੱਤ ਕਰਾਉਣ ਡੇ ਆ, ਚੈੱਕ ਕਰ ਸਕਦੇ ਵੀਰ ਨੂੰ ਤੁਸੀਂ। ਸੋਹਣਾ ਮੁੰਡਾ।
ਵੀਰ ਹੀ ਬੱਚਾ।
ਲਓ ਜੀ ਮਿੱਤਰੋ, ਸੰਗਤਪੁਰੇ ਅਸੀਂ ਪਹੁੰਚ ਗਏ ਜੇ। ਚੈੱਕ ਕਰ ਸਕਦੇ ਸੰਗਤਪੁਰੇ ਦਾ ਮੇਨ ਗੇਟ ਆ। ਕਰ ਲਈ ਜੀ ਐਂਟਰੀ ਸੰਗਤਪੁਰੇ।
ਮੁਲਾਜ਼ਮ ਵੀ ਰੈਸਟ ਕਰਨ ਡਏ ਘਰ।
ਮੁਲਾਜ਼ਮ ਵੇਖੋ, ਜਨਤਾ ਘਰੇ ਜਾਂਦੀ ਪਈ ਜੇ ਆਪਣੀ, ਚੈੱਕ ਕਰ ਸਕਦੇ ਜੇ ਤੁਸੀਂ। ਬਾਬਿਓ, ਕਮਾਈ ਕਰਨੀ ਬੜੀ ਔਖੀ ਆ ਯਾਰ।
ਕਮਾਈ ਕਰਨੀ ਬਹੁਤ ਔਖੀ ਹੈ, ਸਹੀ ਗੱਲ ਹੈ ਵੈਸੇ ਵੀ। ਪਰਮਾਤਮਾ ਨੇ ਢਿੱਡ ਇਹੋ ਜਿਹੀ ਚੀਜ਼ ਬਣਾਈ ਆ ਵੀ ਉਹਦੇ ਕਰਕੇ ਸਾਨੂੰ ਥਾਵਾਂ ਥਾਵਾਂ ਤੇ
ਜਾਣਾ ਹੀ ਪੈਂਦਾ ਦਾਣਾ ਪਾਣੀ।
ਜਾਣਾ ਹੀ ਪੈਂਦਾ ਵਾ। ਆਪਣੇ ਦਾਣੇ ਪਾਣੀ ਲਈ ਆਪਾਂ ਨੂੰ ਭੱਜਣਾ ਪੈਂਦਾ। ਜਿਵੇਂ ਕਿ ਇਨਸਾਨ ਦਾ ਲਾ ਲਓ, ਪੰਛੀਆਂ ਦਾ ਲਾ ਲਓ, ਪੰਛੀ ਵੀ ਜਾਂਦੇ ਆ ਸਵੇਰੇ ਸਵੇਰ ਆਪਣਾ।
ਹੁਣ ਅਸੀਂ ਦਾਣਾ ਲੈਣ ਚੱਲੇ ਇਹਨਾਂ ਦਾ, ਮੱਝਾਂ ਦਾ।
ਹੁਣ ਅਸੀਂ ਜਿਵੇਂ ਮੱਝਾਂ ਦਾ ਦਾਣਾ ਪਾਣੀ ਲੈਣ ਚੱਲੇ ਆ, ਜੇ ਨਾ ਪਾਈਏ ਤੇ ਫਿਰ ਦੁੱਧ ਨਹੀਂ ਦਿੰਦੀਆਂ ਸਾਨੂੰ, ਤੇ ਬਾਪੂ ਕੋਲ ਗਾਲਾਂ ਫਿਰਦੀਆਂ ਜੇ, ਤੇ ਫਿਰ ਸਾਨੂੰ ਜਾਣਾ ਪੈਣਾ ਵਾ। ਤੇ ਮਿਊਜ਼ਿਕ ਦੇ ਨਾਲ ਨਾਲ ਆਪਾਂ ਆਨੰਦ ਲੈਂਦੇ ਪਏ ਆ। ਤੇ ਚਲੋ ਫੇਰ ਵਿਖਾਉਂਦੇ ਆ ਤੁਹਾਨੂੰ ਬੋਰੀਆਂ ਬਾਰੀਆਂ ਵੇਹਨੇ, ਉੱਥੇ ਜਾ ਕੇ ਐਸਟੀਮੇਟ ਲਾਉਨੇ ਕਿੰਨੀਆਂ ਕੁ ਬੋਰੀਆਂ ਲੈਨੇ ਆ, ਕਰਦੇ ਚੈੱਕ ਚੁੱਕ ਜਾ ਕੇ ਕੀ ਪ੍ਰੋਗਰਾਮ ਬਣਦਾ ਉੱਥੇ। ਆਹ ਕਿੱਧਰ ਵੀਰ ਪਿੰਡਾਂ ਪੁੰਡਾਂ ਲਪਾ ਲਿਆ ਈ।
ਇਹ ਬਸ ਲੱਗਾ ਸਟਾਪ ਆਪਣਾ ਵੱਜਣਾ।
ਤੇ ਆਪਾਂ ਆਹ ਘਰ ਚੋਂ ਆਪਾਂ ਫੀਡ ਲੈਣੀ ਹੈ ਹੁਣੇ, ਚੈੱਕ ਕਰਿਓ।
1, 2 ਤੇ 3।
ਫੀਡ ਲੈ ਕੇ ਆਪਾਂ ਲੱਗੇ ਨਿਕਲਣ ਬਸ।
ਇਹ ਤੁਹਾਨੂੰ ਲੱਗਣ ਦੀ ਭਾਜੀ।
ਆ ਮੇਰੇ ਵਾਲਾ ਅਨਲੌਕ ਕਰ ਦੇਣਾ, ਮੈਨੂੰ ਆਪ ਹੀ ਕਰਨਾ ਪੈਣਾ। ਚੱਲ ਕੋਈ ਨਹੀਂ, ਲੱਗੇ ਜੀ ਵੀਰ ਜੀ ਆਪਾਂ ਨਿਕਲਣਾ, ਕਰਵਾਉਨੇ ਤੁਹਾਨੂੰ ਚੈੱਕ। ਨਿਆਣੇ ਐਵੇਂ ਨਾਲ ਲੈ ਆਈਦੇ ਆ ਯਾਰ, ਲੈਣ ਫੀਡ ਆਏ ਤੇ ਵੇਖੋ ਟੋਫੀਆਂ ਨਾਲ ਖਾਂਦਾ ਪਿਆ ਸਾਡੇ।
ਹੈ ਨਹੀਂ ਸੈਂਟਰ ਫਰੈਸ਼ ਪੰਜਾਂ ਦੀਆਂ।
ਨਹੀਂ, ਮੈਂ ਨਹੀਂ ਖਾਣੀ। ਸੈਂਟਰ ਫਰੈਸ਼ਾਂ ਵੇਖ ਲਾ ਜੇ ਹੈਗੀਆਂ, ਲੈ ਲੈਨੇ ਆ। ਹੁਣ ਲੱਭਣੀਆਂ ਨਹੀਂ ਇਹਨੂੰ।
ਹੈਲੋ।
ਹੈ ਨਹੀਂ, ਫਰੂਟ ਆ।
ਹੈਂ?
ਫਰੂਟ ਆ।
ਫਰੂਟ ਚੱਲ ਕੱਢ, ਲੈ ਲਾ, ਫਰੂਟ ਹੀ ਲੈ ਲਾ। ਇੱਕ ਹੀ ਬੜੀ ਹੈ।
ਇੱਕ ਦਾ ਹੀ
ਹਾਂ ਹਾਂ ਸੋਨੇ।
ਇੱਕ ਹੀ ਬੜੀ ਹੈ।
ਲਿਆਉਣਾ ਪੰਜ ਚ।
ਇਹ ਕਿੰਨੀ ਹੈ?
ਪੰਜ।
ਤੇ ਇਹ ਘਟਾ ਲਾ, ਦੋ ਘੱਟ ਕਰ ਦੇ, ਮੈਂ ਤੇ ਅੰਮ੍ਰਿਤ ਸੈਂਟਰ ਫਰੈਸ਼ ਖਾ ਲਾਂਗੇ।
ਤਿੰਨ ਕਰ ਦਿੰਦੇ ਆ। ਮੈਂ ਨਹੀਂ ਖਾਣੀ।
ਠੀਕ, ਕੋਈ ਨਹੀਂ, ਕਰਾ ਦਿਓ, ਕਰਾ ਦਿਓ ਤੁਸੀਂ।
ਵੇਖਿਆ, ਲੈਣੀ ਅਸੀਂ ਚੀਜ਼ ਪੰਜਾਂ ਦੀ ਆ ਤੇ ਐਕਸਪੈਰੀਮੈਂਟ ਪੂਰੇ ਰੱਖੇ ਹੋਏ ਆ।
ਠੀਕ ਹੈ, ਮੈਂ ਦੱਸ ਦੇਣਾ ਹੁਣ ਹੋਣੇਗਾ ਸਵੇਰੇ।
ਗੱਡੀ ਚੈੱਕ ਕਰ ਸਕਦੇ ਜੇ। ਬਸ ਥੋੜੇ ਕੁ ਚਿਰ ਨੂੰ ਆਪਾਂ ਫੀਡ ਲੱਦ ਦੇਣੀ ਗੱਡੀ ਦੇ ਵਿੱਚ, ਪਰਾਂਦੀਆਂ ਪਾਈਆਂ ਗੱਡੀ ਨੂੰ, ਗੱਡੀ ਪੂਰੀ ਸਿੱਕੇ ਬੰਦ ਬਣਾ ਕੇ ਰੱਖੀ ਆਪਾਂ। ਓਹ ਡਿੱਗੀ ਚਕਾਤੀ ਆ। ਬੋਲਾਂ ਬਾਲਾਂ ਬਣੀਆਂ ਸੁੱਟੀਆਂ, ਕੀ ਗੱਲ ਆ?
ਜਗ੍ਹਾ ਬਣਾ ਲਈਏ ਨਾ ਫਿਰ।
ਆਹ ਕੰਡੀ ਵਿੱਚ
ਇਹ ਚਾਦਰ ਰੱਖੀ ਹੈ ਵੀਰ ਪੱਕੀ ਫੀਡ ਵਾਸਤੇ।
ਤੇ ਆ ਅਸਤਰਾਂ ਵਾਲੇ ਕੰਮ ਵੀਰ ਸਾਡਾ ਨਾਲ ਹੀ ਰੱਖਦਾ ਹੁੰਦਾ ਜੇ। ਇਹ ਵੀਰ ਜੀ ਕੀ ਹੈਗਾ ਜੇ?
ਹਾਂ, ਸ਼ੂਟਰ।
ਸ਼ੂਟਰ ਮਾਰ ਕਰਾਉਂ ਚੈੱਕ ਕਰੀ।
ਹੋ ਗਿਆ।
ਗਵਾਤਾ ਹੀ।
ਹੁਣ ਨੀ ਲੱਭਦਾ।
ਬਸ ਠੀਕ ਆ, ਸੂਤਰ ਹੈ ਤੇਰਾ। ਸਾਡੇ ਵੀਰ ਲੈ ਕੇ ਫੀਡ ਜਾਂਦੇ ਪਏ ਨੇ, ਚੈੱਕ ਕਰ ਸਕਦੇ ਜੇ। ਇਹ ਪਿੰਡਾਂ ਦੇ ਕਿੱਸੇ ਹੁੰਦੇ ਜੇ ਪੂਰੇ, ਗੱਲਬਾਤ ਹੁੰਦੀ ਪਿੰਡਾਂ ਦੇ ਪੂਰਿਆਂ 'ਚ।
ਬੋਲ ਬੋਲ।
ਵੇਖੋ ਕਿੰਨੀਆਂ ਬੋਰੀਆਂ ਖੜਦਾ, ਇਹਨੇ ਮੈਨੂੰ ਵਾਹਵਾ ਹੀ ਕਿਹਾ ਸੀ, ਵੇਹਨੇ ਕਿੰਨੀਆਂ ਬੋਰੀਆਂ ਖੜਦਾ।
ਕਹਿੰਦੇ ਪੰਜ ਕੁ।
ਕਈਆਂ ਵੀਰ ਨੇ ਵਾਹਵਾ ਸੀ ਤੇ ਖੜਨ ਇੱਕ ਲੱਗਾ ਜੇ। ਇਹਨੂੰ ਪੁੱਛਦੇ ਆ ਕੀ ਗੱਲ ਕੀ ਇਹਨੂੰ, ਵੇਹਨੇ ਆਪਾਂ ਕੀ ਦੱਸਦਾ ਗਾੜੀ ਹੋਏ। ਗੱਡੀ ਕਰਾ ਲੈਂਦਾ ਉਹਨੂੰ ਬੈਕ, ਔਖਾ ਹੀ ਆ ਕੰਮ ਗੱਡੀ ਮੋੜਨਾ ਵੀ। ਮੁੜ ਗਈ, ਮੁੜ ਗਈ ਬਾਹਰ। ਚਲੋ ਮਿੱਤਰੋ, ਗੱਡੀ ਚੱਲੀ ਜੀ ਆਪਣੀ।
ਚਲੋ ਅਸੀਂ ਨਾ ਹੁਣ ਵੀਰ ਜੀ ਹੁਣਾਂ ਨਾਲ ਗੱਲ ਕਰਦੇ ਆਂ। ਵੀਰ ਜੀ, ਬੋਰੀਆਂ ਤੁਸੀਂ ਕਿਹਾ ਕਿ ਉੱਥੇ ਜਾ ਕੇ ਪਤਾ ਲੱਗੂਗੀਆਂ, ਠੀਕ ਹੈ ਜੀ?
ਤੁਹਾਨੂੰ ਦੱਸਾਂ ਗੱਲ ਹੁਣ ਇੱਕ।
ਕੀ ਗੱਲ ਹੋਈ ਏ?
ਜੇ ਆਪਾਂ ਲੈ ਆਉਂਦੇ ਦੋ ਬੋਰੀਆਂ, ਫੇਰ ਆਪਾਂ ਨੂੰ ਗੇੜਾ ਲੱਗਣਾ ਸੀ ਫੇਰ 3 ਦਿਨਾਂ ਬਾਅਦ।
ਹਾਂਜੀ। ਅੱਛਾ ਜੀ।
ਹੁਣ ਆਪਾਂ ਲਿਆਂਦੀ ਆ ਇੱਕ।
ਹਾਂਜੀ।
ਹੁਣ ਇਸੇ ਬਹਾਨੇ ਫੇਰ ਆਵਾਂਗੇ ਕੱਲ੍ਹ।
ਨਾ ਵੀਰ ਜੀ, ਇਹ ਤਾਂ ਗੱਲ ਫਿਰ ਗਲਤ ਹੋਈ ਨਾ, ਮਤਲਬ ਬਾਪੂ ਨੂੰ ਧੋਖਾ ਦਿੱਤਾ ਨਾ।
ਬਾਪੂ ਨੂੰ ਕਹਾਂਗੇ ਫੀਡ ਮੁੱਕ ਗਈ।
ਚਲੋ ਜੀ। ਤੇ ਵੀਰ ਜੀ, ਮੈਂ ਫੀਡ ਦੀ ਵੀਡੀਓ ਬਣਾ ਲਈ ਆ, ਜੇ ਬਾਪੂ ਨੇ ਆਪਣਾ ਵਲੌਗ ਵੇਖ ਲਿਆ?
ਕੋਈ ਨਹੀਂ, ਬਾਪੂ ਵੀ ਆਪਣਾ ਹੀ ਆ, ਵੇਖ ਲੂਗਾ ਤੇ।
ਚਲੋ ਕੋਈ ਨਹੀਂ, ਵੇਹਨੇ ਆ। ਵੀਰ ਜੀ ਹੁਣਾਂ ਦੱਸਾਂ ਕੀ ਕੀਤਾ ਜੇ, ਕਹਿੰਦੇ ਕਿ ਆਪਾਂ ਨਾ ਬਾਪੂ ਨੂੰ ਕਹਿ ਦੇਣਾ ਵਾ ਜਾ ਕੇ ਕਿ ਮਤਲਬ ਫੀਡ ਘੱਟ ਆ ਤੇ ਆਪਾਂ ਇੱਕ ਲੈ ਆਂਦਾ ਵਾ। ਤੇ ਵੀਰ ਅਸਲ 'ਚ ਨਾ ਇਹ ਗੱਡੀ ਗੁੱਡੀ ਚਲਾਉਣ ਦਾ ਬੜਾ ਸ਼ੌਕੀਨ ਐ, ਹੋਰ ਕੋਈ ਚੱਕਰ ਨਹੀਂ ਹੈਗਾ। ਇਹ ਰੋਂਡੀ ਰੂੰਡੀ ਮਾਰਨ ਦਾ ਬੜਾ ਸ਼ੌਕੀਨ ਹੈਗਾ ਸਾਡਾ ਵੀਰ ਅਸਤਰ। ਸਹੀ ਗੱਲ ਆ ਵੀਰ ਜੀ?
ਹਾਂਜੀ, ਕੋਈ ਨਹੀਂ, ਤੁਹਾਨੂੰ ਫੇਰ ਮਿਲਾਂਗੇ ਹੁਣ ਭਲਕੇ।
ਹੁਣ ਅਸੀਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ ਮਿਲਾਂਗੇ।
Bye bye.
ਬਸ ਇਹ ਸਾਡਾ ਛੋਟਾ ਜਿਹਾ ਵਲੌਗ ਸੀ।
ਤੁਸੀਂ ਦੁਆਵਾਂ
ਤੇ ਹੱਲੇ ਤੱਕ ਅਸੀਂ ਇਹਦਾ ਨਾਮ ਵੀ ਨਹੀਂ ਬਣਾਇਆ ਪੇਜ ਦਾ, YouTube ਦਾ, ਵੀ ਕੀ ਨਾਮ ਰੱਖਣਾ ਵਾ। ਤੇ ਤੁਸੀਂ
ਸਾਨੂੰ ਨਾਮ
ਸਾਨੂੰ ਬਹੁਤ ਹੀ ਜ਼ਿਆਦਾ ਸਾਡੇ ਪੇਜ ਨੂੰ ਪਿਆਰ ਦਿਓ, ਸਾਨੂੰ ਵੀ ਪਿਆਰ ਦਿਓ। ਤੇ ਅਸੀਂ ਏਦਾਂ ਦੀਆਂ ਨਿੱਕੀਆਂ ਨਿੱਕੀਆਂ ਵਲੌਗ ਟਾਈਪ ਵੀਡੀਓ, ਪਿੰਡਾਂ ਦੇ ਕਿੱਸੇ ਜੋ ਕਿ ਅਸੀਂ ਪਿੰਡਾਂ ਦੇ ਵਿੱਚ ਕਰਦੇ ਆਂ ਜਾਂ ਮਤਲਬ ਵੀ ਜਿੱਦਾਂ ਵੀ ਹੈਗਾ ਸਿਸਟਮ, ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਬਾਕੀ ਏਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਆਪਾਂ ਕੁਝ ਨਾ ਹੋਏਗਾ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਸੰਡੇ ਜਾਂ ਮੰਡੇ ਦੇ ਵਿੱਚ ਵਿੱਚ ਆਪਾਂ ਆਪਣਾ ਵਲੌਗ ਅਪਲੋਡ ਕਰ ਦਈਏ YouTube ਦੇ ਵਿੱਚ। ਤੇ ਤੁਸੀਂ ਸਾਡੇ ਵਲੌਗ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿਓ ਤੇ ਸਾਨੂੰ ਦੱਸਿਓ ਕਮੈਂਟ ਦੇ ਵਿੱਚ ਸਾਡਾ ਵਲੌਗ ਕਿਵੇਂ ਦਾ ਲੱਗਾ ਵਾ। ਸ਼ੁਕਰੀਆ ਅਦਾ ਸਭ ਦਾ।
ਗਲਤੀਆਂ।
ਸਾਡੀਆਂ ਗਲਤੀਆਂ ਵੀ ਸਾਨੂੰ ਦੱਸਦੇ ਚੱਲਿਓ। ਤੇ ਬਾਕੀ ਸਾਡਾ ਇੱਕ ਮੇਨ ਪੁਆਇੰਟ ਹੈਗਾ ਜੇ ਕਿ ਆਪਾਂ ਕੋਈ ਵੀ ਵਲੌਗ ਬਣਾਉਣਾ ਸ਼ੁਰੂ ਕਰਾਂਗੇ ਨਾ ਜਦੋਂ, ਹੁਣ ਜਿੱਦਾਂ ਮੰਨ ਲਓ ਆਪਾਂ ਵਲੌਗ ਬਣਾਉਣਾ ਸ਼ੁਰੂ ਕਰ ਦਿੱਤਾ ਜੇ, ਆਪਾਂ ਇਹਦੇ ਵਿੱਚ ਆਪਣਾ ਫੇਸ ਨਹੀਂ ਦਿਖਾਣਾ ਹੈਗਾ ਜੇ।
ਨਾ ਹੀ ਕਿਸੇ ਨੂੰ ਟਾਰਗੇਟ ਕਰਨਾ।
ਤੇ ਨਾ ਹੀ ਆਪਾਂ ਕਿਸੇ ਨੂੰ ਟਾਰਗੇਟ ਕਰਨਾ, ਬਸ ਅਸੀਂ ਆਪਣਾ ਇੰਜੋਇਮੈਂਟ ਵਿਖਾਇਆ ਕਰਾਂਗੇ ਤੁਹਾਨੂੰ ਸਾਰਿਆਂ ਨੂੰ। ਇੱਕ ਸਭ ਤੋਂ ਪਹਿਲਾਂ ਤਾਂ ਅਸੀਂ ਮਾਫੀ ਚਾਹੁੰਦੇ ਜੋ ਅਸੀਂ ਗੱਡੀ ਨਵੀਂ ਲਿਆਂਦੀ, ਅਸੀਂ ਤੁਹਾਨੂੰ ਉਹ ਵੀ ਵਿਖਾਉਣੀ ਸੀ ਵੀ ਕਿੱਦਾਂ ਲਿਆਂਦੀ ਗੱਡੀ, ਏਜੰਸੀ ਚੋਂ ਕੱਢਦਿਆਂ ਸਾਰ ਹੀ ਆਪਾਂ ਲੋਏ ਵਗੈਰਾ ਪਵਾ ਤੇ। ਉਹ ਚੀਜ਼ਾਂ ਅਸੀਂ ਬਣਾਈਆਂ ਹੀ ਨਹੀਂ, ਜੋ ਵੀ ਅਸੀਂ ਬਣਾਉਂਦੇ ਤਾਂ ਤੁਸੀਂ ਬੜੇ ਖੁਸ਼ ਹੋਣਾ ਸੀ। ਹੁਣ ਆਪਾਂ ਮੇਨ ਸੜਕ ਤੇ ਚੜ੍ਹ ਚੱਲੇ ਆਂ, ਸੰਗਤਪੁਰੋਂ ਨਿਕਲ ਆਏ ਜੇ। ਠੀਕ ਹੈ ਜੀ, ਆਪਾਂ ਮੇਨ ਸੜਕ ਵੀਰ ਜੀ ਕਿਹੜੀ ਹੈ ਆਪਣੀ?
ਇਹ ਫਤਿਹਗੜ੍ਹ ਚੂੜੀਆਂ ਰੋਡ।
ਫਤਿਹਗੜ੍ਹ ਚੂੜੀਆਂ ਰੋਡ ਤੇ ਆਪਾਂ ਚੜ੍ਹ ਗਏ ਜੇ, ਚੈੱਕ ਕਰ ਸਕਦੇ ਜੇ। ਠੀਕ ਹੈ ਜੀ, ਤੇ ਚਲੋ।
ਠੀਕ ਹੈ ਜੀ, ਬਾਈ, ਆਪਾਂ ਬਣਾ ਲਈਏ ਸਟੋਰੀ ਸਟਾਰੀ।
ਓਕੇ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਵੀਰ ਜੀ, ਕਿਹੜੇ ਪਿੰਡ ਘੁੰਮਣ ਡੇ ਜੇ?
ਤੇ ਇੱਥੇ ਘੰਟੇ ਚ ਘਰੇ ਜਾਓਗੇ?
ਮੈਂ ਤੁਰ ਕੇ ਚੱਲਾਂ ਵਾਂ ਫਤਿਹਗੜ੍ਹ।
ਕਿਉਂ, ਕੀ ਗੱਲ ਹੋ ਗਈ?
ਮੈਨੂੰ ਘਰੋਂ ਕੱਢਤਾ।
ਕਿਉਂ?
ਉਹ ਮੈਂ ਗੁੱਡੀਆਂ ਵੇਚਣ ਚਲ ਗਿਆ ਸੀ।
ਨਾ ਰੋਟੀਆਂ ਰੋਟੀਆਂ ਕਿੱਧਰੋਂ ਖਾਣੀਆਂ ਫਿਰ?
ਰੋਟੀ ਕਿਸੇ ਕੋਲੋਂ ਮੰਗ ਮੰਗ ਕੇ ਖਾ ਲਾਂਗੇ।
ਤੇ ਰਾਤੀ ਹਲੇ ਫੀਡ ਲੈ ਕੇ ਆਂਦੀ ਐ, ਰਾਤੀ ਫੀਡ ਲਿਆਂਦੀ ਆ ਤੇ ਸਵੇਰ ਨੂੰ ਗੱਡੀ ਧੋਣੀ ਪੈ ਗਈ ਐ। ਕੀ ਕਰਨ ਵੀਰ ਜੀ, ਗੱਡੀ ਧੋ ਰਹੀ ਐ? ਵਿਆਹ ਵੀ ਉਹਦਾ ਪੈ ਗਿਆ ਕੋਈ ਪ੍ਰੋਗਰਾਮ?
ਹਾਂਜੀ।
ਹੁਣ ਵਿਆਹ ਪੈ ਗਿਆ ਜੇ ਗੱਡੀ ਤੋਂ ਫੇਰ।
ਫੰਕਸ਼ਨ ਆ ਗਏ ਕਿੰਨੇ।
ਫੰਕਸ਼ਨ ਬਹੁਤ ਹੀ ਜ਼ਿਆਦਾ ਆਪਾਂ ਨੂੰ ਪੈ ਗਏ ਆ। ਗੱਡੀ ਧੋ ਰਹੀ ਐ। ਹੁਣ ਗੱਡੀ ਆਪਾਂ ਬਿਲਕੁਲ ਡਨ ਕਰਕੇ ਨਾ, ਇਹ ਡਨ ਕਰਕੇ ਫਿਰ ਤੁਹਾਨੂੰ ਗੱਡੀ ਦੀ ਕੰਡੀਸ਼ਨ ਚੈੱਕ ਕਰਾਉਂਦੇ ਕਿਵੇਂ ਦੀ ਲੱਗਦੀ ਐ। ਹਾਂਜੀ ਮਿੱਤਰੋ, ਚੈੱਕ ਕਰੋ ਗੱਡੀ ਦੀ ਕੰਡੀਸ਼ਨ। ਓਕੇ ਰਿਪੋਰਟ ਕਰ ਦਿੱਤੀ ਜੇ, ਧੋ ਦਿੱਤੀ ਆਪਾਂ ਸਾਰੀ ਗੱਡੀ, ਚੈੱਕ ਕਰ।